ਚੰਡੀਗੜ੍ਹ ਹਾਈਵੇ ਤੇ ਸਥਿਤ ਟੋਲ ਪਲਾਜ਼ਾ ਦੇ ਕੋਲ ਮੁਰਾਦਪੁਰ ਪਿੰਡ ਦੇ ਨੇੜੇ ਲੱਗਦੇ ਪੰਪ ਦੀ ਇਹ ਘਟਨਾ ਦੇਖੋ। ਇਸ ਘਟਨਾ ਦੇ ਵਿੱਚ ਚਾਰ ਨੌਜਵਾਨ ਦਿਖ ਰਹੇ ਨੇ। ਦੋ ਨੌਜਵਾਨ ਉਹ ਜਿਹੜੇ ਅੱਧੀ ਰਾਤ ਵੀ ਮਿਹਨਤ ਕਰ ਰਹੇ ਨੇ ਆਪਣਾ ਪਰਿਵਾਰ ਤੇ ਆਪਣਾ ਪਾਲਣ ਪੋਸ਼ਣ ਕਰਨ ਦੇ ਲਈ, ਤੇ ਦੋ ਨੌਜਵਾਨ ਉਹ ਜਿਹੜੇ ਘੁੰਮਦੇ ਘੁਮਾਉਂਦੇ ਮੋਟਰਸਾਈਕਲ ਲੈ ਕੇ ਪੈਟਰੋਲ ਪਵਾਉਣ ਲਈ ਇਸ ਪੰਪ ਤੇ ਪਹੁੰਚੇ ਨੇ। ਆਖਰ ਕੀ ਖਾਸ ਹੈ ਇਹਨਾਂ ਚਾਰ ਨੌਜਵਾਨਾਂ ਦੀ ਇਸ ਵੀਡੀਓ ਦੇ ਵਿੱਚ? ਬੜੇ ਆਰਾਮ ਨਾਲ ਦੇਖਣ ਵਾਲੀ ਅਤੇ ਸੋਚਣ ਵਾਲੀ ਵੀਡੀਓ ਹੈ। ਇਹ ਵੀਡੀਓ ਤੁਹਾਡੇ ਮਨ ਦੇ ਵਿੱਚ ਕਈ ਸਵਾਲ ਖੜੇ ਕਰ ਦੇਵੇਗੀ। ਇਹ ਮਿਹਨਤਕਸ਼ ਨੌਜਵਾਨ ਪੈਟਰੋਲ ਪਾ ਕੇ ਆਪਣਾ ਜੀਵਨ ਚਰਿਆ ਚਲਾ ਰਿਹਾ ਹੈ, ਆਪਣਾ ਪਰਿਵਾਰ ਪਾਲ ਰਿਹਾ ਹੈ। ਅੱਧੀ ਰਾਤ ਇਹ ਪੈਟਰੋਲ ਪੰਪ ਤੇ ਨੌਕਰੀ ਕਰ ਰਹੇ ਨੇ। ਉੱਥੇ ਹੀ ਦੋ ਮੋਟਰਸਾਈਕਲ ਤੇ ਘੁੰਮਣ ਵਾਲੇ ਨੌਜਵਾਨ ਇੱਥੇ ਪੈਟਰੋਲ ਪਾਉਣ ਲਈ ਪਹੁੰਚੇ ਨੇ। ਬੜੇ ਆਰਾਮ ਦੇ ਨਾਲ, ਬੜੇ ਬੇਖੌਫ ਤਰੀਕੇ ਦੇ ਨਾਲ, ਨਾ ਹੀ ਮੂੰਹ ਢੱਕਿਆ ਤੇ ਨਾ ਹੀ ਕੋਈ ਹੈਲਮਟ ਦਾ ਸਹਾਰਾ ਲਿੱਤਾ। ਬੜੇ ਬੇਬਾਕ ਤਰੀਕੇ ਦੇ ਨਾਲ ਇਹਨਾਂ ਨੇ ਆਪਣੇ ਮੋਟਰਸਾਈਕਲ ਦੀ ਟੈਂਕੀ ਫੁੱਲ ਕਰਵਾ ਲਿੱਤੀ। ਦੇਖਦੇ ਹੀ ਦੇਖਦੇ ਜਦੋਂ ਟੈਂਕੀ ਫੁੱਲ ਹੋ ਗਈ ਤਾਂ ਉਸ ਨੌਜਵਾਨ ਨੇ ਇਹਨਾਂ ਤੋਂ ਪੈਸੇ ਦੀ ਮੰਗ ਕੀਤੀ। ਕਰਨੀ ਵੀ ਸੀ, ਕਿਉਂਕਿ ਉਹ ਮੁਲਾਜ਼ਮ ਹੈ ਤੇ ਮਾਲਕ ਨੂੰ ਹਿਸਾਬ ਦੇਣਾ ਹੁੰਦਾ ਹੈ ਜਾਂ ਫਿਰ ਕੋਈ ਵੀ ਚੀਜ਼ ਖਰੀਦਣ ਤੋਂ ਬਾਅਦ ਉਸ ਦਾ ਮੁੱਲ ਦੇਣਾ ਹੀ ਪੈਂਦਾ ਹੈ। ਇਹ ਦੋ ਨੌਜਵਾਨ ਦੇਖੋ ਕਿਸ ਤਰ੍ਹਾਂ ਨਾਟਕ ਕਰਨਾ ਸ਼ੁਰੂ ਕਰਦੇ ਹੈ, ਜਿਉਂ ਇਹਨਾਂ ਨੇ ਪੈਸੇ ਕੱਢ ਕੇ ਇਹਦੇ ਹੱਥ ਫੜਾਣੇ ਹੋਣ। ਪੈਟਰੋਲ ਦੀ ਟੈਂਕੀ ਬੰਦ ਕਰਨ ਤੋਂ ਬਾਅਦ ਇਹ ਕਹਿੰਦਾ ਹੈ ਕਿ ਮਸ਼ੀਨ ਲਿਆਓ, ਮੈਂ ਕਾਰਡ ਸਵਾਈਪ ਕਰਨਾ ਹੈ। ਤੇ ਜਿਸ ਤਰ੍ਹਾਂ ਹੀ ਉਹ ਨੌਜਵਾਨ ਮਸ਼ੀਨ ਲੈ ਕੇ ਇਹਨਾਂ ਦੇ ਕੋਲ ਪਹੁੰਚਦਾ ਹੈ ਤੇ ਫਿਰ ਦੇਖੋ ਕੀ ਕਾਰਾ ਕਰਦੇ ਨੇ ਇਹ ਬੇਖੌਫ ਨੌਜਵਾਨ। ਇਹ ਵੀਡੀਓ ਕਈ ਸਵਾਲ ਖੜੇ ਕਰ ਗਈ। ਇੱਕ ਪਾਸੇ ਪੰਜਾਬ ਦਾ ਉਹ ਨੌਜਵਾਨ ਜੋ ਦਿਨ ਰਾਤ ਇੱਕ ਕਰਕੇ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਆਪਣਾ ਪਰਿਵਾਰ ਚਲਾ ਰਿਹਾ ਹੈ, ਅਤੇ ਦੂਜੇ ਪਾਸੇ ਉਹ ਨੌਜਵਾਨ ਜੋ ਮੋਟਰਸਾਈਕਲਾਂ ਤੇ ਅਵਾਰਾਗਰਦੀ ਕਰਦੇ ਹੋਏ ਤੇਜ਼ ਧਾਰ ਹਥਿਆਰ ਲੈ ਕੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਹੁਣ ਇਹ ਦੋ ਗਰੀਬ ਨੌਜਵਾਨ ਕਿਸ ਤਰ੍ਹਾਂ ਉਸ ਹੋਈ ਲੁੱਟ ਦੀ ਭਰਪਾਈ ਕਰ ਪਾਣਗੇ? ਇਸ ਵੀਡੀਓ ਦੇ ਵਿੱਚ ਛੁਪੇ ਨੇ ਕਈ ਸਵਾਲ। ਆਖਰ ਕਿੱਧਰਲੇ ਪਾਸੇ ਚੱਲਿਆ ਅੱਜ ਦਾ ਇਹ ਨੌਜਵਾਨ?